ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਕਿਸਾਨੀ ਸੰਘਰਸ਼ ਦੇ ਯੋਧੇ ਜਿੰਦਾਬਾਦ! ਕਿਸਾਨੀ ਸੰਘਰਸ਼ ਦੇ ਸ਼ਹੀਦ ਜਿੰਦਾਬਾਦ! ਅਮਰ।
ਕੰਗਣਾ ਰੰਡੀ ਕਰ ਗਿਆ। ਹਾਏ ਹਾਏ ਮੋਦੀ ਮਰ ਗਿਆ।
ਕੰਗਣਾ ਰੰਡੀ ਕਰ ਗਿਆ।
ਕਿਸਾਨਾਂ ਦਾ ਕਾਤਲ ਮਰ ਗਿਆ।
ਕੰਗਣਾ ਰੰਡੀ ਕਰ ਗਿਆ।
ਕਿਸਾਨਾਂ ਦਾ ਕਾਤਲ ਮਰ ਗਿਆ।
ਹਾਏ ਹਾਏ ਮੋਦੀ ਮਰ ਗਿਆ।
ਹਰਿਆਣੇ ਵਾਲਾ ਮਰ ਗਿਆ।
ਹਰਿਆਣਾ ਖਾਲੀ ਕਰ ਗਿਆ।
ਹਾਏ ਹਾਏ ਮੋਦੀ ਮਰ ਗਿਆ।
ਕੰਗਣਾ ਰੰਡੀ ਕਰ ਗਿਆ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ! ਜਿੰਦਾਬਾਦ! ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਅਮਿਤ ਸ਼ਾਹ। ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, 26 ਤਰੀਕ ਨੂੰ ਅਮਿਤ ਸ਼ਾਹ, ਨਰਿੰਦਰ ਮੋਦੀ ਤੇ ਖੱਟਰ ਦੇ ਫੁੱਲ ਚੁਗੇ ਜਾਣੇ ਨੇ। ਸਾਰਿਆਂ ਨੇ ਆਪਣੇ ਆਪਣੇ ਟਰੈਕਟਰਾਂ ਤੇ ਘਰ ਤੋਂ ਸਵਾਰ ਹੋ ਕੇ ਮਕਾਨ ਦੇ ਰੂਪ ਦੇ ਵਿੱਚ ਆਉਣਾ ਹੈ।
ਕਾਲੇ ਝੰਡੇ ਲਾ ਕੇ।
ਕਾਲੇ ਝੰਡੇ ਲਾ ਕੇ ਆਉਣਾ ਹੈ। ਸੋ 26 ਤਰੀਕ ਨੂੰ ਟੋਲ ਪਲਾਜ਼ਾ ਬੜੌਦੀ ਤੇ 10 ਵਜੇ ਦੇ ਕਰੀਬ ਸਾਰੇ ਇਲਾਕਾ ਨਿਵਾਸੀਆਂ ਨੇ, ਸਾਰੇ ਜਥੇਬੰਦੀਆਂ ਨੇ ਆਪਣੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ, ਨੌਜਵਾਨਾਂ ਨੂੰ ਲੈ ਕੇ ਟੋਲ ਪਲਾਜ਼ਾ ਬੜੌਦੀ ਤੇ 10 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ, ਤਾਂ ਕਿ ਮੋਦੀ ਦੀ ਤੇ ਅਮਿਤ ਸ਼ਾਹ ਦੀ ਤੇ ਖੱਟਰ ਦੇ ਫੁੱਲ ਚੁੱਕ ਕੇ ਇਹਨਾਂ ਦੀ ਅਰਥੀ ਵਿੱਚ ਆਖਰੀ ਕਿੱਲ ਠੋਕੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਸ਼ੁਰੂ ਹੋ ਕੇ ਬਾਹਰਲੀ ਰੋਡ ਮੁੱਲਾਂਪੁਰ ਜਾਣਾ, ਮੈਕਸ ਨੂੰ ਆ ਕੇ।
ਬਲਾਕ ਵਿੱਚ ਸਮਾਪਤ, ਇੱਥੇ ਆ ਕੇ ਸਮਾਪਤੀ ਹੋਊਗੀ।
ਇੱਥੇ ਹੀ।
ਸਮਾਂ ਹੋਇਆ ਅੱਗੇ ਕੁਰਾਲੀ ਨੂੰ ਵੀ ਟੂਰ ਲਾਵਾਂਗੇ, ਜੇ ਸਮੇਂ ਸਿਰ ਸਾਰੇ ਆ ਜਿਓ, ਫਿਰ ਕੁਰਾਲੀ ਜਾ ਕੇ ਸਮਾਪਤੀ ਕਰਾਂਗੇ। ਸਾਰੇ ਹੀ 26 ਤਰੀਕ ਨੂੰ 10 ਵਜੇ ਪੂਰੇ ਇੱਥੋਂ ਆਪਾਂ ਚੱਲਣਾ ਹੈ ਕਾਲੇ ਝੰਡੇ ਲਗਾ ਕੇ।
ਬੈਰੀਅਰ ਤੋਂ ਕੁਰਾਲੀ ਦਾ ਕਰਦੇ, ਬੈਰੀਅਰ ਤੋਂ ਕੁਰਾਲੀ।
ਇੱਥੋਂ ਬੈਰੀਅਰ ਮੁੱਲਾਂਪੁਰ ਪਹੁੰਚਣਾ, ਉੱਥੋਂ ਕੁਰਾਲੀ ਤੱਕ ਜਾਣਾ ਆਪਾਂ ਨੇ।
ਕੁਰਾਲੀ ਤੋਂ ਬੈਰੀਅਰ ਤੱਕ ਦੀ ਆਪਣੀ ਪੂਰੀ ਉਹ ਹੈ। ਸਾਰੇ ਵੀਰਾਂ ਨੇ ਆਪਣੇ ਆਪਣੇ ਨਗਰ ਵਿੱਚੋਂ ਵੱਧ ਤੋਂ ਵੱਧ ਟਰੈਕਟਰ ਲੈ ਕੇ ਪਹਿਲਾਂ ਟੂਲ ਤੇ ਪਹੁੰਚਣਾ ਸੰਗਤ ਲੈ ਕੇ, ਫਿਰ ਆਪਾਂ ਨੇ ਆਪਣਾ ਰੂਟ ਬਣਾਉਣਾ ਹੈ ਕੁਰਾਲੀ ਵਾਇਆ ਆਪਣਾ ਮੁੱਲਾਂਪੁਰ ਬੈਰੀਅਰ। ਸੋ ਸਾਰੇ ਵੀਰਾਂ ਨੇ 10 ਵਜੇ ਦੇ ਕਰੀਬ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ। ਲੈ ਕੇ ਰਹਾਂਗੇ। ਆਪਣੇ ਹੱਕ। ਲੈ ਕੇ ਰਹਾਂਗੇ।
ਆਪਣੇ ਹੱਕ।
ਸ਼ਹੀਦ ਕਿਸਾਨ
ਜਿੰਦਾਬਾਦ! ਅਮਰ ਰਹੇ।
ਅਮਰ ਰਹੇ। ਸ਼ਹੀਦ ਸ਼ੁਭਕਰਮਨ ਸਿੰਘ ਸ਼ਹੀਦ ਸ਼ੁਭਕਰਮਨ ਸਿੰਘ ਸ਼ਹੀਦ ਕਿਸਾਨ ਸ਼ਹੀਦ ਕਿਸਾਨ ਅਮਰ ਰਹੇ।
ਅਮਰ ਰਹੇ। ਅਮਰ ਰਹੇ। ਅਮਰ ਰਹੇ।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ! ਇਸ ਕਾਤਲ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੈਨੂੰ ਪੰਜਾਬ ਦੀ ਧਰਤੀ ਤਾਂ ਕਿਆ, ਤੈਨੂੰ ਸਾਰੇ ਭਾਰਤ ਦੀ ਧਰਤੀ ਦਾ ਕਿਸਾਨ ਤੈਨੂੰ ਵੜਨ ਨਹੀਂ ਦੇਣਗੇ, ਤੈਨੂੰ ਮੂੰਹ ਨਹੀਂ ਲਾਉਣਗੇ। ਤਾਂ ਆਪਣੇ ਕਿਸਾਨਾਂ ਤੇ ਕਾਤਲਾਨਾ ਹਮਲਾ ਕਰਕੇ ਬੇਗੈਰਤ ਦੇ ਨਾਲ ਤੂੰ ਪੇਸ਼ ਆਈ ਹੈ, ਤਾਂ ਨੌਜਵਾਨ ਸ਼ਹੀਦ ਕੀਤੇ ਨੇ, ਸਾਡੇ ਬਜ਼ੁਰਗਾਂ ਦਾ ਡਾਂਗਾਂ ਮਾਰ ਕੇ ਲੱਤਾਂ ਬਾਹਾਂ ਤੋੜੀਆਂ ਨੇ, ਤਾਂ ਤੈਨੂੰ ਦੁਨੀਆ ਕਦੇ ਵੀ ਮਾਫ ਨਹੀਂ ਕਰੇਗੀ। ਤੇਰਾ ਕਾਲੇ ਅੱਖਰਾਂ ਵਿੱਚ ਨਾਂ ਇਤਿਹਾਸ ਮਾ ਲਿਖਿਆ ਜਾਵੇਗਾ। ਤੂੰ ਸਭ ਤੋਂ ਜਾਬਰ ਸਰਕਾਰ ਸਾਬਤ ਹੋਈ ਹੈ ਮਜ਼ਦੂਰਾਂ ਲਈ, ਕਿਸਾਨਾਂ ਲਈ, ਮੁਲਾਜ਼ਮਾਂ ਲਈ। ਸੋ ਤੇਰਾ ਬਿਲਕੁਲ ਤੇਰੀ ਜੜ ਪੱਟ ਚੁੱਕੀ ਹੈ। ਕਿਸਾਨ ਤੈਨੂੰ ਖਤਮ ਕਰਕੇ ਛੱਡਣਗੇ, ਤੇਰਾ ਬੇੜਾ ਗਰਕ ਕਰਨਗੇ। ਤੂੰ ਜਿਹੜੇ ਵੀ ਰਾਜ ਵਿੱਚ ਵੋਟਾਂ ਵਾਸਤੇ ਜਾਵੇਂਗਾ, ਤੇਰਾ ਡਟ ਕੇ ਕਿਸਾਨ ਵਿਰੋਧ ਕਰਨਗੇ। ਤੇਰਾ ਪ੍ਰਮਾਤਮਾ ਅਕਾਲ ਪੁਰਖ ਸਤਿਆਨਾਸ਼ ਕਰੇ ਮੋਦੀ, ਜਿਵੇਂ ਤੈਂ ਕਿਸਾਨਾਂ ਨਾਲ ਕੀਤਾ, ਤੇਰਾ ਬਰਬਾਦੀ ਹੋ ਜਾਵੇ, ਤੇਰੀ ਪਾਰਟੀ ਦੀ ਬਰਬਾਦੀ ਹੋ ਜਾਵੇ। ਜਿਵੇਂ ਕਾਂਗਰਸ ਦਾ ਬੀਜ ਨਾਸ ਹੋਇਆ, ਤੇਰਾ ਵੀ ਬੀਜ ਨਾਸ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਨਾਗਰਿਕਾਂ ਤੇ ਕਿਸਾਨਾਂ ਤੇ ਗੋਲੀਆਂ ਚਲਾਈਆਂ। ਅੱਜ ਇਹ ਰੋਸ ਦਿਖਾਇਆ ਜਾ ਰਿਹਾ ਕਿ ਉਸ ਨੂੰ ਪ੍ਰਧਾਨ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ, ਜਿਸ ਦੇ ਨਾਗਰਿਕ ਵਿਰੋਧ ਕਰਦੇ ਨੇ ਕਿ ਨਾ ਸਾਡਾ ਪ੍ਰਧਾਨ ਮੰਤਰੀ ਹੈ ਤੇ ਨਾ ਹੀ ਦੂਜੇ ਸੂਬੇ ਦਾ ਜੋ ਖੱਟਰ ਹੈ ਅਤੇ ਅਮਿਤ ਸ਼ਾਹ, ਜਿਨ੍ਹਾਂ ਨੇ ਆਪਣੇ ਅੰਨਦਾਤਿਆਂ ਦੇ ਉੱਤੇ ਗੋਲੀਆਂ ਚਲਾਈਆਂ, ਅੱਜ ਰੋਸ ਪ੍ਰਗਟ ਕਰ ਰਹੇ ਨੇ ਕਿ ਅਸੀਂ ਇਹਨਾਂ ਨੂੰ ਆਪਣੇ ਕੋਈ ਰਾਜੇ ਨਹੀਂ ਮੰਨਦੇ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ। ਪੰਜਾਬ ਦੇ ਵਿੱਚ ਭਾਜਪਾ ਦਾ ਤਗੜਾ ਵਿਰੋਧ ਕਰਦੇ ਹਾਂ। ਅੱਜ ਪੁਤਲੇ ਫੂਕ ਕੇ ਪੂਰੇ ਸੰਸਾਰ ਨੂੰ ਸੰਦੇਸ਼ ਦੇ ਰਹੇ ਹਾਂ ਟੋਲ ਪਲਾਜ਼ਾ ਬੜੌਦੀ ਦੇ ਉੱਤੇ।